ਆਦਰ ਉਤੇ ਰੇਡ ਕੀਤੀ ਜਾਵੇ ਤੇਨ ਨੂੰ ਕਬੂ ਕੀਤਾ ਜਾਵੇ ਤਾਇਨਾ ਤੋਂ ਪਾਰੀ ਮਾਤਰਾ ਵਿੱਚ ਐਰੋਨ ਗ੍ਰਾਮ ਦੋ ਜਾਵੇ ਮੋਕਬਰ ਬਲਾਕੇ ਨਦੀ ਤਲਾਸ ਕੀਤੀ ਤਦ ਨਾਸੀ ਦੌਰਾਨ ਇਹਨਾਂ ਦੀ ਇੱਕ ਵਾ ਸਕੂਟਰੀ ਦੀ ਵਿਧੀ ਵਿੱਚ ਸਾਨੂੰ 2 ਅਤੇ 1.950 ਗ੍ਰਾਮ ਐਰੋਨ ਗ੍ਰਾਮ ਦੋਈ ਚਲੋ ਸਾਡੀ ਐਸਟੀਐਫ ਲੁਧਿਆਣਾ ਰੇਂਜ ਦੀ ਟੀਮ ਨਸ਼ੇ ਦੇ ਤਸਕਰਾਂ ਦੀ ਤਲਾਸ਼ ਦੇ ਸਬੰਧ ਵਿੱਚ ਚਲੰਦਰ ਭਾਈ ਪਾਸਾਜਰ ਸੀ ਜਿੱਥੇ ਇੱਕ ਅਹਿਮ ਖਬਰ ਮਿਲੀ ਕਿ ਦੋ ਔਰੋਪੀ ਕਪਲ కుమార్ ਅਤੇ ਵਰਨ কুমার ਐ ਜਿਹੜੇ ਲੁਧਿਆਣਾ ਦ੍ਰੈਸੀ ਅਤੇ ਜੋਧੇਵਾਲ ਦੇ ਏਰੀਏ ਦੇ ਰਹਿਣ ਵਾਲੇ ਨੇ ਇਹਨਾਂ ਨੇ ਸਮਸ਼ਾਨ ਘਾਟ ਥਾਣਾ ਦ੍ਰੈਸੀ ਦੇ ਏਰੀਏ ਦੇ ਵਿੱਚ ਭਾਰੀ ਮਾਤਰਾ ਵਿੱਚ ਹੈਰਨ ਆਪਣੇ ਕਾਕਾ ਨੂੰ ਵੇਚਣ ਦੇ ਲਈ ਖੜੇ ਨੇ ਅਗਰ ਉੱਥੇ ਰੇਡ ਕੀਤੀ ਜਾਵੇ ਤੇ ਇਹਨਾਂ ਨੂੰ ਕਾਬੂ ਕੀਤਾ ਜਾਵੇ ਤਾਂ ਇਹਨਾਂ ਤੋਂ ਪਾਰੀ ਮਾਤਰਾ ਵਿੱਚ ਹੈਰਨ ਬਰਾਮਦ ਹੋ ਸਕਦੀ ਹੈ ਜਦੋਂ ਸਾਡੀ ਪੁਲਿਸ ਪਾਰਟੀ ਨੇ ਸਮਸ਼ਾਨਗੜਹ ਪਹੁੰਚ ਕੇ ਰੇਡ ਕੀਤੀ ਤਾਂ ਇਹਨਾਂ ਦੋਵਾਂ ਨੂੰ ਕਾਬੂ ਕੀਤਾ ਜਦੋਂ ਸ਼੍ਰੀ ਸਤਵਿੰਦਰ ਸਿੰਘ ਬਿਰਕ ਡੀਐਸਪੀ ਐਸਟੀਐਫ ਲੁਧਿਆਣਾ ਰੇਂਜ ਨੂੰ ਮੌਕੇ ਪਰ ਬੁਲਾ ਕੇ ਇਹਨਾਂ ਦੀ ਤਲਾਸ਼ੀ ਕੀਤੀ ਤਾਂ ਤਲਾਸ਼ੀ ਦੌਰਾਨ ਇਹਨਾਂ ਦੀ ਐਕਵਾ ਸਕੂਟਰੀ ਦੀ ਡਿੱਗੀ ਵਿੱਚੋਂ ਸਾਨੂੰ 2 1 ਕਿਲੋ 950 ਗ੍ਰਾਮ ਐਰੋਨ ਬਰਾਮਦ ਹੋਈ ਇਹਨਾਂ ਦੇ ਵਰਖਲਾ ਮੁਕੱਦਮਾ ਨੰਬਰ 54 ਅਧੀਨ ਤਰ੍ਹਾਂ ਐਂਡੀਪੀਐਸ ਐਕਟ थाना ਐਸਟੀਐਫ ਮੋੜੀ ਵਿਖੇ ਦਰਜ ਕਰਾਇਆ ਗਿਆ ਸਰ ਜੇ ਜਦੋਂ ਇਹਨਾਂ ਨੂੰ ਤੁਸੀਂ ਫੜਿਆ ਤੇ ਇਹਨਾਂ ਨਾਲ ਕੋਈ ਹੋਰ ਵਿਅਕਤੀ ਵੀ ਸੀ ਜਾਂ ਇਹ ਦੋ ਜਣੇ ਨਹੀਂ ਫਿਲਹਾਲ ਇਹ ਦੋ ਨੇ ਸੀਗੇ ਅਸੀਂ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਲਵਾਂਗੇ ਇਹਨਾਂ ਦੇ ਸਾਥੀਆਂ ਬਾਰੇ ਪਤਾ ਕਰਾਂਗੇ ਇਹਨਾਂ ਦੀਆਂ ਪ੍ਰਾਪਰਟੀਆਂ ਜੋ ਵੀ ਇਹਨਾਂ ਨੇ ਬਣਾਈਆਂ ਨੇ ਉਹਨਾਂ ਦੀ ਪੜਤਾਲ ਕਰਾਂਗੇ ਇਹਨਾਂ ਦੇ ਬੈਂਕ ਕੋਡਾ ਦੀ ਪੜਤਾਲ ਕਰਾਂਗੇ ਅਸੀਂ ਅਗਰ ਕੋਈ ਇਹਨਾਂ ਨੇ ਨਸ਼ੇ ਵੇਚ ਕੇ ਪ੍ਰਾਪਰਟੀ ਬਣਾਈ ਹੋਈ ਤਾਂ ਐਜ ਪਰ ਲਾ ਉਹਨੂੰ ਅਸੀਂ ਜ਼ਬਤ ਕਰਾਵਾਂਗੇ ਸਰ ਕੀ ਜਿਹੜੇ ਦੋਸ਼ੀ ਆ ਜਿਹੜੇ ਆਪੀ ਨਸ਼ਾ ਕਰਦੇ ਨੇ ਫਿਲਹਾਲ ਇਹਨਾਂ ਨੇ ਦੱਸਿਆ ਵੀ ਅਸੀਂ ਨਹੀਂ ਕਰਦੇ ਇਹਨਾਂ ਦਾ ਅਸੀਂ ਡਰਗ ਟੈਸਟ ਕਰਾਵਾਂਗੇ ਉਹਦੇ ਤੋਂ ਸਾਨੂੰ ਕਲੀਅਰ ਹੋਵੇਗਾ ਵੀ ਇਹ ਆਪ ਨਸ਼ਾ ਕਰਦੇ ਹਨ ਜਾਂ ਨਹੀਂ ਸਰ ਇਹਨਾਂ ਦਾ ਇਸ ਤੋਂ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਜਾਂ ਉਹ ਇਹਦਾ ਅਸੀਂ ਰਿਮਾਂਡ ਲੈ ਰਹੇ ਹਾਂ ਰਿਮਾਂਡ ਲੈ ਕੇ ਇੱਕ ਕਨਸਰਨਡ ਪੁਲਿਸ ਸਟੇਸ਼ਨਾਂ ਤੋਂ ਅਸੀਂ ਇਹਨਾਂ ਦਾ ਰਿਕਾਰਡ ਹਾਸਲ ਕਰਾਂਗੇ ਕਿ ਪਹਿਲਾਂ ਇਹਨਾਂ ਦੇ ਬੈਕਗ੍ਰਾਉਂਡ ਤੇ ਕੋਈ ਪਹਿਲਾ ਪਰਚਾ ਦਰਜ ਹੈ ਜਾਂ ਨਹੀਂ ਸਰ ਹੁਣ ਇਹਨਾਂ ਤੇ ਕਿਹੜੀ ਕਿਹੜੀ ਧਾਰਾ ਲਗਾ ਕੇ ਲਿਆ ਧਾਰਾ 21 21 ਸੀ 29 ਐਨ ਡੀ ਪੀ ਐਸ